ਸਰਕਾਰ ਦੇ ਖਿਲਾਫ ਲੜਾਈ ਸੀਗੀ, ਐਸਡੀਐਮ ਨੇ ਧਿਰ ਬਣ ਕੇ ਲੜੀ ਆ।
ਲੋਕਾਂ ਨੇ ਐਨ ਕੇ ਸ਼ਰਮੇ ਦੀ ਗੁੰਡਾਗਰਦੀ ਔਰ ਉਹਦੀ ਕਰਪਸ਼ਨ ਦੇ ਉੱਤੇ ਉਹਨੂੰ ਨਕਾਰਿਆ।
ਸਿੱਧੀ 22,000 ਵੋਟਾਂ ਪਹਿਲਾਂ ਕੱਟੀਆਂ, ਫਿਰ ਦੂਸਰੇ ਵਾਰਡਾਂ 'ਚ ਪਾਈਆਂ, ਹਰੇਕ ਵਾਰਡ 'ਚ 4-400 ਜਾਲੀ ਵੋਟਾਂ ਬਣਾ ਦੀ, 3-300 ਵੋਟਾਂ ਕੱਟਤੀਆਂ। ਸੋ ਇਹ ਲੜਾਈ ਤੁਹਾਨੂੰ ਪਤਾ ਹੀ ਆ ਵੀ ਸਰਕਾਰ ਦੇ ਖਿਲਾਫ ਲੜਾਈ ਸੀਗੀ, ਐਸਡੀਐਮ ਨੇ ਧਿਰ ਬਣ ਕੇ ਲੜੀ ਆ। ਤੁਸੀਂ ਦੇਖੋ ਵੀ 3-3 ਵਜੇ ਤੱਕ ਵੀ 3-300 ਜਾਲੀ ਵੋਟਾਂ ਜਿਹੜੀਆਂ ਐਸਡੀਐਮ ਨੇ ਸਾਈਨ ਕਰਕੇ ਬੂਥਾਂ ਤੇ ਭੇਜੀਆਂ। ਸੋ ਮੈਂ ਤਾਂ ਜੀਰਕਪੁਰ ਦੇ ਰੈਜ਼ੀਡੈਂਟਸ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਬੜਾ ਪਿਆਰ ਉਹਨਾਂ ਨੇ ਸਾਨੂੰ ਦਿੱਤਾ, ਸਾਡੀ ਟੀਮ ਨੂੰ। ਮੈਂ ਨਹੀਂ, ਤੁਸੀਂ ਦੇਖੋ ਵੀ ਹਾਲਾਤ ਦੇ ਉਲਟ ਵੀ ਜੀਰਕਪੁਰ ਦੇ ਰੈਜ਼ੀਡੈਂਟਸ ਨੇ ਮੇਰਾ ਸਾਥ ਦਿਆ, ਸੀਟਾਂ ਅਸੀਂ ਜਿੱਤੇ ਆ, ਬਾਵਜੂਦ ਇਹਦੇ ਕਿ ਇੱਕ ਇੱਕ ਵਾਰਡ ਚੋਂ 5-500 ਵੋਟਾਂ ਕੱਟੀਆਂ ਗਈਆਂ, 350-300 ਵੋਟਾਂ ਜਿਹੜੀਆਂ ਨਵੀਆਂ ਬਣਾਈਆਂ ਗਈਆਂ। ਸੋ ਜੀਰਕਪੁਰ ਦੇ ਡੇਰਾਬੱਸੀ ਲਾਲੜੂ ਦੇ ਰੈਜ਼ੀਡੈਂਟਸ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦਾ ਬੜਾ ਪਿਆਰ, ਬੜਾ ਸਹਿਯੋਗ ਮਿਲਿਆ।
ਨਾਲ ਜੀਰਕਪੁਰ ਦੇ ਛੱਡ ਕੇ ਸਾਰੇ ਹਲਕੇ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਸਾਡੇ ਸੂਝਵਾਨ ਵੋਟਰ ਨੇ, ਉਹਨਾਂ ਨੇ ਸਾਡੀ 4 ਸਾਲ ਦੀ ਜਿਹੜੀ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਸਾਡੇ ਮੁੱਖ ਮੰਤਰੀ, ਉਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਉਹਨਾਂ ਦੇ ਉੱਤੇ ਲੋਕਾਂ ਨੇ ਮੋਹਰ ਲਾਈ ਹੈ, ਜੋ ਡਿਵੈਲਪਮੈਂਟ 4 ਸਾਲ ਪੰਜਾਬ ਦੀ ਹੋਈ। ਔਰ ਮੈਂ ਆਪਣੇ ਹਲਕੇ ਲਈ ਇਹ ਕਹਿਣਾ ਚਾਹਾਂਗਾ, ਡੇਰਾਬੱਸੀ ਹਲਕੇ ਲਈ, ਵੀ ਇੱਥੇ ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਡਿਵੈਲਪਮੈਂਟ ਅਸੀਂ ਕਰਾਈ, ਮੇਰੀ ਇਮਾਨਦਾਰੀ ਤੇ ਵੋਟ ਲਾਈ ਹੈ ਔਰ ਲੋਕਾਂ ਨੇ ਐਨ ਕੇ ਸ਼ਰਮੇ ਦੀ ਗੁੰਡਾਗਰਦੀ ਔਰ ਉਹਦੀ ਕਰਪਸ਼ਨ ਦੇ ਉੱਤੇ ਉਹਨੂੰ ਨਕਾਰਿਆ।
ਕਿਤੇ ਐਨ ਕੇ ਸ਼ਰਮਾ ਇਹ ਇਲਜ਼ਾਮ ਲਾਉਂਦਾ ਨਜ਼ਰ ਆ ਰਿਹਾ ਕਿ ਇਹਨਾਂ ਨੇ ਪ੍ਰਸ਼ਾਸਨ ਨਾਲ ਰਲ ਕੇ ਧੱਕੇਸ਼ਾਹੀ ਕੀਤੀ ਹੈ।
ਇੱਕ ਵੋਟ ਦੀ ਧੱਕੇਸ਼ਾਹੀ ਨਹੀਂ, ਜੇ ਅੱਜ ਇਹਦੇ ਭਰਾ ਜਿੱਤ ਸਕਦੇ ਆ ਤਾਂ ਫਿਰ ਕੋਈ ਧੱਕੇਸ਼ਾਹੀ ਨਹੀਂ। ਜੇ ਅਸੀਂ ਧੱਕੇਸ਼ਾਹੀ ਕਰਨੀ, ਸਾਰੇ ਕੈਂਡੀਡੇਟ 4-4 ਵੋਟਾਂ ਤੇ ਵੀ ਆ ਰਹੇ ਨੇ, 4-4 ਵੋਟਾਂ ਤੇ ਡੇਰਾਬੱਸੀ ਵੀ ਸਾਡਾ ਕੈਂਡੀਡੇਟ 4 ਵੋਟ ਤੇ ਆ ਰਿਹਾ, ਜੀਰਕਪੁਰ ਦੇ ਵਿੱਚ ਵੀ 4 ਹੋ ਰਿਹਾ। ਜੇ ਅਸੀਂ ਧੱਕੇਸ਼ਾਹੀ ਕਰਨੀ ਤਾਂ ਅਸੀਂ ਇੱਕ ਵੀ ਨਹੀਂ ਆਉਣ ਦਿੱਤੇ। ਅਸੀਂ ਐਨ ਫੇਅਰ ਇਲੈਕਸ਼ਨ ਕਰਾਈ ਹੈ, ਇੰਨੀ ਸਾਫ਼ ਸੁਥਰੀ ਇਲੈਕਸ਼ਨ ਮੈਂ ਕਹਿੰਦਾ ਸਾਡੇ ਡੇਰਾਬੱਸੀ ਹਲਕੇ ਦੇ ਇਤਿਹਾਸ ਦੇ ਵਿੱਚ ਨਹੀਂ ਹੋਈ। ਲੋਕਾਂ ਨੇ ਸਾਡੇ ਹੱਕ ਵਿੱਚ ਫਤਵਾ ਦਿੱਤਾ ਔਰ ਮੈਂ ਇੱਕ ਇੱਕ ਵੋਟਰ ਦਾ ਔਰ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਕਰਦਾ।
ਇਹ ਆਪਾਂ ਜੇ ਮੰਨ ਕੇ ਚੱਲੀਏ ਕਿ ਜਿਹੜੀ ਐਮਸੀ ਚੋਣਾਂ ਨੂੰ ਆਪਾਂ ਐਮਸੀ ਨਾ ਮੰਨ ਕੇ ਐਮਐਲਏ ਚੋਣਾਂ ਨਾਲ ਕੰਪੇਅਰ ਕਰੀਏ ਤੇ?
ਦੇਖੋ, ਇਹ ਇੱਕ ਫਤਵਾ ਹੈ। ਇਹ ਅੱਜ ਪੰਜਾਬ ਦੇ ਲੋਕਾਂ ਨੇ, ਮੈਂ ਸਮਝਦਾ, ਅਕਾਲੀ ਦਲ ਨੂੰ, ਬੀਜੇਪੀ ਨੂੰ, ਝਾੜੂ ਨੂੰ ਨਕਾਰਤਾ ਔਰ ਇਹ ਇੰਡੀਕੇਸ਼ਨ ਇਹ ਹੈ ਵੀ 2022 ਦੇ ਵਿੱਚ ਦੁਬਾਰਾ ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਣੇ।
ਇਹ ਤੁਸੀਂ ਇਹ ਮੰਨਦੇ ਹੋ ਕਿ ਬੀਜੇਪੀ ਦਾ ਕੁਝ ਫੈਕਟਰ ਪਿਆ ਅਕਾਲੀ ਦਲ ਨੂੰ ਹਾਰ ਦਾ?
ਮੈਂ ਕਿਹਾ ਬੀਜੇਪੀ ਇੱਕ ਵੀ ਨਹੀਂ ਜਿੱਤੀ, ਕੋਈ ਇਹਨਾਂ ਦਾ ਕੋਈ ਫੈਕਟਰ ਦਾ ਸਾਡੇ ਤੇ ਅਸਰ ਨਹੀਂ ਹੋਇਆ। ਇਹ ਤਾਂ ਆਪਸ 'ਚ ਦੂਜੇ ਤੀਜੇ ਲਈ ਲੜ ਰਹੇ ਸੀ, ਇਹ ਤਾਂ ਦੂਜੇ ਤੀਜੇ ਪੋਜੀਸ਼ਨ ਲਈ ਲੜ ਰਹੇ ਸੀ, ਸਾਡੀ ਤਾਂ ਲੜਾਈ ਨਹੀਂ ਸੀ ਇਹਨਾਂ ਨਾਲ।
ਨਹੀਂ, ਅਕਾਲੀ ਦਲ ਦੀ ਹਾਰ ਦਾ ਕਾਰਨ ਬਣ ਸਕਦਾ?
ਅਸੀਂ ਤਾਂ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਇੱਕ ਤਰਫੀ ਹੋ ਕੇ ਵੋਟ।
ਅੱਛਾ, ਹੁਣ ਜੇ ਆਪਾਂ ਪ੍ਰਧਾਨ ਦੀ ਗੱਲ ਕਰੀਏ ਜੀ,
ਦੇਖੋ, ਇਹ ਤਾਂ ਹੁਣ ਰਿਜ਼ਰਵੇਸ਼ਨ ਹੋਣੀ ਹੈ, ਉਸ ਤੋਂ ਬਾਅਦ ਫੈਸਲਾ ਹੋਏਗਾ ਪਾਰਟੀ ਦਾ ਜੋ ਵੀ ਪ੍ਰਧਾਨ।